ਵਿਸ਼ਵ ਪ੍ਰਸਿੱਧ ਆਰਤੀ "ਓਮ ਜੈ ਜਗਦੀਸ਼ ਹਰੇ" ਦੇ ਰਚਾਇਤਾ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਇੱਕ ਸੌ ਅਠਾਸੀਵਾਂ ਜਨਮ ਦਿਹਾੜਾ ਫਿਲੌਰ ਨਿਵਾਸੀਆਂ ਵੱਲੋਂ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਪੰਡਿਤ ਸ਼ਰਧਾ ਰਾਮ ਫਿਲੌਰੀ ਚੌਂਕ ਵਿਖੇ ਉਨ੍ਹਾਂ ਦੀ ਯਾਦ ਵਿੱਚ ਜਿੱਥੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੀ ਮੂਰਤੀ ਸਵਰਗੀਏ ਅਜੇ ਸ਼ਰਮਾ ਵੱਲੋਂ ਆਪਣੇ ਸਹਿਯੋਗੀਆਂ ਸੱਜਣਾਂ ਦੇ ਸਹਿਯੋਗ ਨਾਲ ਲਗਾਈ ਗਈ ਸੀ, ਇੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹਿਰ ਨਿਵਾਸੀਆਂ ਅਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਜਨਮ ਦਿਹਾੜਾ ਮਨਾਇਆ ਗਿਆ। ਇੱਥੇ ਭਾਰੀ ਗਿਣਤੀ ਵਿੱਚ ਸ਼ਹਿਰ ਨਿਵਾਸੀ, ਧਾਰਮਿਕ ਜਥੇਬੰਦੀਆਂ ਦੇ ਪ੍ਰਮੁੱਖ ਸ਼ਖਸੀਅਤਾਂ ਨੇ ਹਾਜ਼ਰੀ ਲਗਵਾਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਫਿਲੌਰ ਦੇ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ ਆਪਣੀ ਟੀਮ ਨਾਲ ਪਹੁੰਚੇ, ਜਿਨ੍ਹਾਂ ਸ਼ਹਿਰ ਵਾਸੀਆਂ ਨਾਲ ਮਿਲ ਕੇ ਪੂਜਾ ਅਰਚਨਾ ਅਤੇ ਆਰਤੀ ਕੀਤੀ। ਇਸ ਮੌਕੇ ਉਹਨਾਂ ਝੰਡੇ ਦੀ ਰਸਮ ਵੀ ਅਦਾ ਕੀਤੀ। ਇਸ ਮੌਕੇ ਉਹਨਾਂ ਸੰਬੋਧਨ ਕਰਦਿਆਂ ਪੰਡਤ ਸ਼ਰਧਾ ਰਾਮ ਫਿਲੌਰੀ ਜੀ ਦੇ ਜੀਵਨ ਸੰਬੰਧੀ ਵਿਚਾਰਾਂ ਕੀਤੀਆਂ ਅਤੇ ਇਸ ਮੌਕੇ ਸਵਰਗੀ ਅਜੇ ਸ਼ਰਮਾ ਨੂੰ ਵੀ ਯਾਦ ਕੀਤਾ, ਜਿਸ ਉਪਰੰਤ ਸਵਰਗੀ ਅਜੇ ਸ਼ਰਮਾ ਦੇ ਸਪੁੱਤਰ ਭੁਵੇਸ਼ ਸ਼ਰਮਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਸਭਨਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਬਲਦੇਵ ਸਿੰਘ ਖਹਿਰਾ, ਰਿੰਕਾ ਪਾਸੀ, ਮਹਾ ਸਿੰਘ ਰਸੂਲਪੁਰ, ਇੰਦਰਜੀਤ ਖਹਿਰਾ, ਮਨਜੀਤ ਸਿੰਘ ਬਿੱਲਾ, ਲਖਵਿੰਦਰ ਸਿੰਘ ਪੰਜਡੇਰਾ, ਮੁਕੇਸ਼ ਗਾਬਾ, ਡਾਕਟਰ ਕੇਵਲ ਕ੍ਰਿਸ਼ਨ, ਕੇ ਕੇ ਦੱਤਾ, ਪ੍ਰਮੋਦ ਕੁਮਾਰ ਬਸੰਤ ਰਾਏ, ਨਿਰਮਲ ਕੁਮਾਰ ਪੱਤਰਕਾਰ, ਬੈਬਲ ਸ਼ਰਮਾ ਕੌਂਸਲਰ, ਪਰਮਜੀਤ ਭਾਰਤੀ ਕੌਂਸਲਰ, ਅਮਿਤ ਪੰਮਾ, ਰਾਮ ਮੋਹਨ, ਰਕੇਸ਼ ਕੁਮਾਰ ਕਾਲੀਆ ਕੌਂਸਲਰ, ਨਰਿੰਦਰ ਗੋਇਲ ਸਾਬਕਾ ਪ੍ਰਧਾਨ, ਵਿਜੇ ਕੁਮਾਰ ਬਿੱਲਾ, ਰਜੇਸ਼ ਰੋਕਸੀ ਕੌਂਸਲਰ, ਲਖਵਿੰਦਰ ਲੱਖੂ, ਸ਼ਿਵ ਨੰਦਾ, ਐਡਵੋਕੇਟ ਹਰਮਿੰਦਰ ਸਿੰਘ ਮਾਹਲ, ਰਾਮ ਮੋਹਨ ਅਤੇ ਹੋਰ ਹਾਜ਼ਰ ਸਨ। ਇਸ ਮੌਕੇ ਅਟੁੱਟ ਲੰਗਰ ਵਰਤਾਇਆ ਗਿਆ।
ਅੱਜ ਸ਼ਰਧਾ ਰਾਮ ਫਿਲੌਰੀ ਜੀ ਦਾ ਇੱਕ ਸੌ ਅਠਾਸੀਵਾਂ ਜਿਹੜਾ ਜਨਮ ਦਿਹਾੜਾ ਆ ਆ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਮਨਾਇਆ ਜਾ ਰਿਹਾ ਆ। ਤੇ ਅਸੀਂ ਕੱਲ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਤੁਸੀਂ ਸਾਡੇ ਨਾਲ ਇੱਥੇ ਆ ਕੇ ਆਪਾਂ ਇਹਨਾਂ ਦਾ ਦਿਹਾੜਾ, ਜਨਮ ਦਿਹਾੜਾ ਮਨਾਈਏ। ਤੇ ਇਹ ਸਾਰੇ ਸ਼ਹਿਰ ਵਾਸੀਆਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਹਾਂ, ਸਾਰੇ ਐਮਸੀ ਸਾਹਿਬਾਨਾਂ ਦਾ, ਬਲਦੇਵ ਖਹਿਰਾ ਜੀ ਦਾ, ਰਾਜਾ ਜੀ ਦਾ। ਜੇ ਮੈਂ ਨਾਮ ਲੈਣ ਲੱਗ ਗਿਆ ਤਾਂ ਬਹੁਤ ਨਾਮ ਮੇਰੇ ਕੋਲ ਮਿਸ ਹੋ ਜੂਗੇ, ਤੇ ਇਸ ਕਰਕੇ ਮੈਂ ਸਾਰੇ ਭਰਾਵਾਂ ਦਾ ਹੱਥ ਜੋੜ ਕੇ, ਜਿੰਨੇ ਵੀ ਇੱਥੇ ਮੇਰੇ ਭਰਾ, ਜਿੰਨੇ ਐਮਸੀ ਸਾਹਿਬਾਨ ਜਾਂ ਸ਼ਹਿਰ ਵਾਸੀ ਆਏ ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਜਿਵੇਂ ਕਿ ਆਪਾਂ ਅੱਜ ਜਾਣਦੇ ਹਾਂ, ਤੀਹ ਸਤੰਬਰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ, ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਜੀ ਦੇ ਰਚਾਇਤਾ ਜੀ ਦਾ ਇੱਕ ਸੌ ਅਠਾਸੀਵਾਂ ਜਨਮ ਦਿਨ ਹੈ, ਜਿਸ ਨੂੰ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਬੜੇ ਹਰਸ਼ੋੱਲਾਸ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਬੜੇ ਮਾਣ ਮਹਿਸੂਸ ਕਰਦੇ ਹਾਂ ਕਿ ਪੰਡਿਤ ਸ਼ਰਧਾ ਰਾਮ ਜੀ ਦਾ ਜਨਮ ਫਿਲੌਰ ਵਿਖੇ ਹੋਇਆ, ਕਿ ਐਦਾਂ ਦੀ ਮਹਾਨ ਸ਼ਖਸੀਅਤ ਜੋ ਕਿ ਫਿਲੌਰ ਜੰਮੇ, ਉਹਨਾਂ ਦਾ ਵਿਚਾਰਧਾਰਾ ਜੋ ਵਿਸ਼ਵ ਦੇ ਵਿੱਚ ਮੰਨੀ ਜਾਂਦੀ ਹੈ ਤੇ ਉਹਨਾਂ ਦਾ ਪਿਛੋਕੜ ਫਿਲੌਰ ਦੇ ਕੋਲ ਸੀ।
ਤੇ ਸਾਡੇ ਟਰਸਟ ਕੋਲੋਂ ਦੋ ਹਜ਼ਾਰ ਪੰਜ ਦੇ ਵਿੱਚ ਇਹ ਉਪਰਾਲਾ ਚੱਕਿਆ ਗਿਆ, ਜਾਂ ਸਵਰਗਵਾਸੀ ਸ਼੍ਰੀ ਅਜੇ ਕੁਮਾਰ ਸ਼ਰਮਾ, ਸ਼੍ਰੀ ਜੀਵਨ ਪਾਸੀ ਜੀ, ਸਵਰਗਵਾਸੀ ਐਸ ਕੇ ਮਲਹੋਤਰਾ ਜੀ, ਇਹਨਾਂ ਚਾਰਾਂ ਦੇ ਕੋਲੋਂ ਇੱਕ ਉਪਰਾਲਾ, ਇੱਕ ਮੀਟਿੰਗ ਦੇ ਵਿੱਚ ਇਹ ਉਪਰਾਲਾ ਚੱਕਿਆ ਗਿਆ ਕਿ ਅਸੀਂ ਇਹਨਾਂ ਦੀ ਸ਼ਖਸੀਅਤ ਨੂੰ ਆਪਾਂ ਅੱਗੇ ਜਿੰਨਾ ਹੋ ਸਕੇ ਲੋਕਾਂ ਤੱਕ ਪਹੁੰਚਾਉਣਾ ਹੈ। ਉਦੋਂ ਸ਼ਾਮ ਮੋਹਨ ਜੀ ਤ੍ਰਿਮੋਨ ਵਾਲੇ, ਜੋ ਸਾਡੇ ਨਾਲ ਅੱਜ ਵੀ ਖੜੇ, ਸਪੈਸ਼ਲ ਬਾਹਰੋਂ ਆਏ ਹੈ, ਕਿ ਇਹਨਾਂ ਨੇ ਸਾਡਾ ਬੜਾ ਮਾਣ ਵਧਾਇਆ ਸ਼ੁਰੂ ਦੇ ਕੋਲੋਂ। ਤੇ ਅੱਜ ਮੈਂ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਸਮੇਂ 'ਚੋਂ ਸਮਾਂ ਕੱਢਿਆ, ਸਾਡੇ ਇੱਥੇ ਪਹੁੰਚੇ। ਸਰਦਾਰ ਬਲਦੇਵ ਸਿੰਘ ਖਹਿਰਾ ਜੀ, ਰਾਜਾ ਟਵਾਲ ਜੀ, ਮਾਸਟਰ ਦੱਤਾ ਜੀ, ਡਾਕਟਰ ਕੇਵਲ ਜੀ, ਤ੍ਰਿਮੋਨ ਤੋਂ ਸ਼ਾਮ ਲਾਲ ਜੀ ਤੇ ਗਲੋਰੀ ਪਾਸੀ ਜੀ ਤੇ ਅਤੇ ਹੋਰ ਮਹਾਨ ਸ਼ਖਸੀਅਤ, ਸਾਰੇ ਐਮਸੀ ਕੌਂਸਲਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਦਾ।
ਸ਼੍ਰੀ ਸ਼ਰਧਾ ਰਾਮ ਫਿਲੌਰੀ ਜੀ, ਜਿਨ੍ਹਾਂ ਨੇ ਪ੍ਰਸਿੱਧ ਜਿਹੜੀ ਵਿਸ਼ਵ ਪ੍ਰਸਿੱਧ ਆਰਤੀ ਹੈ "ਓਮ ਜੈ ਜਗਦੀਸ਼ ਹਰੇ" ਦੇ ਜਿੱਥੇ ਉਹ ਰਚੇਤਾ ਸਨ, ਉਹ ਆਪਣੇ ਹਿੰਦ ਸਨਾਤਨ ਧਨ ਧਰਮ ਦੇ ਬਹੁਤ ਵੱਡੇ ਮੋਢੀ ਵੀ ਸਨ। ਬਾਰਾਂ ਪੁਸਤਕਾਂ ਉਹਨਾਂ ਨੇ ਲਿਖੀਆਂ ਤੇ ਨਾਵਲਕਾਰ ਵੀ ਸਨ। ਸਨਾਤਨ ਧਰਮ ਦੇ ਬੜੀ ਉਹਨਾਂ ਨੇ ਸੇਵਾ ਕੀਤੀ ਹੈ। ਤੇ ਮੈਂ ਅੱਜ ਬਹੁਤ ਆਪਣੇ ਆਪ ਨੂੰ ਵਡਭਾਗੀ ਸਮਝ ਰਿਹਾ ਕਿ ਸ਼ਰਧਾ ਰਾਮ ਫਿਲੌਰੀ ਟਰਸਟ ਤੇ ਰਿੰਕਾ ਪਾਸੀ ਜੀ, ਸਾਡੇ ਭਰਾ, ਜਿਹੜੇ ਬਹੁਤ ਹੀ ਜ਼ਿਆਦਾ ਟਾਈਮ ਤੋਂ ਇਸ ਟਰਸਟ ਦੀ ਇਹਨਾਂ ਦਾ ਪਰਿਵਾਰ ਸੇਵਾ ਕਰਦਾ ਆ ਰਿਹਾ। ਦੋ ਹਜ਼ਾਰ ਪੰਜ ਤੋਂ ਇਹਨਾਂ ਦਾ ਪਰਿਵਾਰ ਇਸ ਟਰਸਟ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਜਦੋਂ ਵੀ ਕਿਤੇ "ਓਮ ਜੈ ਜਗਦੀਸ਼ ਹਰੇ" ਆਰਤੀ ਕਿਤੇ ਵੀ ਵੱਜਦੀ ਹੈ, ਜੇ ਕਿਤੇ ਵੀ ਗਾਈ ਜਾਂਦੀ ਹੈ, ਮਹਾਰਾਜ ਮਹਾਮਾਈ ਦਾ ਜਾਂ ਗੁਰੂ ਮਹਾਰਾਜ ਦਾ ਗੁਣ ਗਾਇਨ ਹੁੰਦਾ, ਤਾਂ ਸਾਡਾ ਸਿਰ ਜਿਹੜਾ ਹੈ ਉਹ ਫਖਰ ਨਾਲ ਉੱਚਾ ਹੁੰਦਾ। ਜਿੱਥੇ ਸ਼ਰਧਾ ਰਾਮ ਫਿਲੌਰੀ ਜੀ ਦੀ ਗੱਲ ਹੁੰਦੀ ਆ, ਉੱਥੇ ਸਾਡੇ ਸ਼ਹਿਰ ਫਿਲੌਰ ਦਾ ਨਾਂ ਜਿਹੜਾ ਆ ਉਹ ਵੀ ਉੱਚਾ ਹੁੰਦਾ। ਅਸੀਂ ਗਰਵ ਨਾਲ ਸਾਡਾ ਮਾਣ ਜਿਹੜਾ ਸਿਰ ਆ ਉੱਚਾ ਹੁੰਦਾ ਕਿ ਵੀ ਅਸੀਂ ਉਸ ਸ਼ਹਿਰ ਤੋਂ ਬਿਲੋਂਗ ਕਰਦੇ ਹਾਂ ਜਿੱਥੇ ਪ੍ਰਸਿੱਧ ਦੇ ਪਰਮਾਤਮਾ ਦੇ ਭਗਤ ਸ਼੍ਰੀ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮ ਹੋਇਆ। ਤੇ ਮੈਂ ਇਸ ਟਰਸਟ ਨੂੰ ਵਧਾਈ ਦਿੰਦਾ ਤੇ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਵੀ ਉਹ ਇਸ ਫਿਲੌਰ ਸ਼ਰਧਾ ਰਾਮ ਫਿਲੌਰੀ ਟਰਸਟ ਨੂੰ ਤੇ ਸਾਡੇ ਸ਼ਹਿਰ ਨੂੰ ਜਿਹੜੀ ਆ ਉਹ ਕਿਰਪਾ ਕਰਨ ਤੇ ਤਾਂ ਸਾਡਾ ਸ਼ਹਿਰ ਜਿਹੜਾ ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਜਿਹੜੀ ਆ ਤਰੱਕੀ ਕਰੇ। ਜੈ ਸ਼੍ਰੀ ਰਾਮ।
ਸਤਿਕਾਰ ਤੇ ਸ਼ਰਧਾ ਦੇ ਨਾਲ ਪੰਡਿਤ ਸ਼ਰਧਾ ਰਾਮ ਫਿਲੌਰੀ ਟਰਸਟ ਦੇ ਚੇਅਰਮੈਨ ਰਿੰਕਾ ਪਾਸੀ ਜੀ, ਪ੍ਰਧਾਨ ਭਵੇਸ਼ ਜੀ ਤੇ ਸਮੂਹ ਸ਼ਹਿਰ ਦੀਆਂ ਜਿਹੜੀਆਂ ਮਾਣਮੱਤੀਆਂ ਸ਼ਖਸੀਅਤਾਂ ਦੇ ਸਹਿਯੋਗ ਦੇ ਨਾਲ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੀ ਇੱਕ ਸੌ ਅਠਾਸੀਵੀਂ ਜਿਹੜੀ ਜਯੰਤੀ ਹੈ, ਜਨਮ ਦਿਨ, ਉਹ ਮਨਾਇਆ ਗਿਆ। ਹਰ ਸਾਲ ਹੀ ਜਦੋਂ ਵੀ ਉਹਨਾਂ ਦਾ ਜਨਮ ਦਿਨ ਹੁੰਦਾ ਤੇ ਸਾਰੀਆਂ ਸ਼ਖਸੀਅਤਾਂ ਸਾਰੇ ਰਲ ਮਿਲ ਕੇ ਬੜੇ ਸਤਿਕਾਰ ਦੇ ਨਾਲ ਮਨਾਉਂਦੇ ਨੇ। ਤੇ ਮੈਂ ਸਮਝਦਾ ਵੀ ਇਕੱਲਾ ਪੰਜਾਬ ਜਾਂ ਇੰਡੀਆ ਨਹੀਂ, ਪੂਰੇ ਵਰਲਡ ਦੇ ਵਿੱਚ ਉਹਨਾਂ ਦੀ ਜਿਹੜੀ ਦੇਣ ਹੈ, ਜਦੋਂ ਵੀ ਕਦੀ ਆਰਤੀ ਦਾ ਗਾਇਨ ਹੁੰਦਾ ਤਾਂ ਜਿੱਥੇ ਉਹਨਾਂ ਦੇ ਨਾਮ ਦੀ ਚਰਚਾ ਹੁੰਦੀ ਹੈ, ਉੱਥੇ ਹੀ ਸ਼ਹਿਰ ਫਿਲੌਰ ਦੀ ਵੀ ਚਰਚਾ ਹੁੰਦੀ ਹੈ। ਸੋ ਬਹੁਤ ਵੱਡਾ ਮਾਣ ਹਲਕੇ ਨੂੰ ਜਿਹੜਾ ਉਹਨਾਂ ਦੇ ਨਾਂ ਦੇ ਨਾਲ ਜੁੜ ਕੇ ਮਿਲਦਾ। ਸੋ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਗੁਰੂ ਮਹਾਰਾਜ ਇਸ ਸਮੁੱਚੇ ਟਰਸਟ ਨੂੰ, ਸਾਡੇ ਸ਼ਹਿਰ ਫਿਲੌਰ ਨੂੰ ਤੇ ਪੂਰੇ ਹਲਕਾ ਨਿਵਾਸੀਆਂ ਤੇ ਜਿਹੜੀ ਇਹ ਮਿਹਰ ਦੀ ਨਿਗਾਹ ਬਣਾਈ ਰੱਖਣ ਤੇ ਸਾਡਾ ਫਿਲੌਰ ਤੇ ਟਰਸਟ ਤੇ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿਣ। ਸਾਰਿਆਂ ਨੂੰ ਲਾਸਟ ਵਿੱਚ ਫਿਰ ਦੁਬਾਰਾ ਤੋਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਇੱਕ ਸੌ ਅਠਾਸੀਵੀਂ ਜਯੰਤੀ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈਆਂ। ਧੰਨਵਾਦ।
ਸਾਰਮ ਭੁਜਗੇਂਦਰ ਹਾਰਮ ਸਦਾ ਵਸੰਤਮ ਹਿਰਦਿਆਰਵਿੰਦੇ ਭਵਨ ਭਵਾਨੀ ਸਹਿਤਮ ਨਮਾਮੀ। ਸਭ ਤੋਂ ਪਹਿਲਾਂ ਤਾਂ ਦੇਵਾਂ ਦੀ ਦੇਵ ਮਹਾਦੇਵ ਦੇ ਚਰਨਾਂ ਦੇ ਵਿੱਚ ਨਮਨ। ਮੈਂ ਅੱਜ ਸਮੁੱਚੀ ਜਿਹੜੀ ਸ਼ਰਧਾ ਰਾਮ ਫਿਲੌਰੀ ਟਰਸਟ, ਰਿੰਕੂ ਪਾਸੀ ਜੀ ਤੇ ਸਾਡੇ ਹੋਰ ਪਤਵੰਤੇ ਸੱਜਣ ਬਲਦੇਵ ਭਾਜੀ ਇੱਥੇ ਆਏ ਆ, ਸਾਰਿਆਂ ਦਾ ਧੰਨਵਾਦ ਕਰਦਾ ਕਿ ਵੀ ਇਹਨਾਂ ਨੇ ਸਾਨੂੰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਇੱਕ ਸੌ ਅਠਾਸੀਵੇਂ ਜਨਮ ਪੁਰਬ ਦੇ ਉੱਤੇ ਸਾਨੂੰ ਸੱਦ ਕੇ ਇੱਥੇ ਇਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਦਾ ਮੌਕਾ ਦਿੱਤਾ। ਸ਼ਰਧਾ ਰਾਮ ਫਿਲੌਰੀ ਜੀ ਦੀ ਸ਼ਖਸੀਅਤ ਦੇ ਉੱਤੇ ਚਾਨਣਾ ਪਾਉਣਾ ਇਦਾਂ ਹੈ ਜਿੱਦਾਂ ਆਪਾਂ ਕਿਤੇ ਚੜ੍ਹਦੇ ਸੂਰਜ ਨੂੰ ਲੋ ਦਿਖਾਉਣੀ ਹੋਵੇ। ਉਹਨਾਂ ਬਾਰੇ ਉਹ ਵਿਸ਼ਵ ਪ੍ਰਸਿੱਧ ਆਰਤੀ ਓਮ ਜਗ ਓਮ ਜੈ ਜਗਦੀਸ਼ ਹਰੇ ਦੇ ਰਚੇਤਾ ਵੀ ਸਨ ਤੇ ਸਨਾਤਨ ਧਰਮ ਦੇ ਬਹੁਤ ਵੱਡੇ ਵਿਗਿਆਨੀ ਵੀ ਸਨ। ਉਹਨਾਂ ਨੇ ਬਹੁਤ ਜ਼ਿਆਦਾ ਬਾਰਾਂ ਪੁਸਤਕਾਂ ਲਿਖੀਆਂ ਤੇ ਇਸ ਸਮਾਜ ਨੂੰ ਉਹਨਾਂ ਦੀ ਬੜੀ ਦੇਣ ਸੀ ਤੇ ਅਸੀਂ ਫਖਰ ਨਾਲ ਸਾਡਾ ਸਿਰ ਉੱਚਾ ਹੁੰਦਾ ਜਦੋਂ ਸਾਨੂੰ ਕੋਈ ਕਹਿੰਦਾ ਕਿ ਵੀ ਅੱਛਾ ਤੁਸੀਂ ਸ਼ਰਧਾ ਰਾਮ ਫਿਲੌਰੀ ਜੀ ਦੇ ਸ਼ਹਿਰ ਤੋਂ, ਤੇ ਸਾਡਾ ਵੀ ਜਿਹੜਾ ਸਿਰ ਆ ਉਹ ਉੱਚਾ ਹੁੰਦਾ। ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਮੈਂ ਕਿ ਉਹ ਇਸ ਸ਼ਰਧਾ ਰਵੇ ਤੇ ਇਹ ਟਰਸਟ ਤੇ ਸਾਡਾ ਸ਼ਹਿਰ ਜਿਹੜਾ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਜੈ ਸ਼੍ਰੀ ਰਾਮ।